ਜਿਹੜਾ ਆਹ ਧੂਆਂ ਨਾ ਭਾਵੇਂ ਦਾ ਸਾਰੀ ਉਮਰ ਨਹੀਂ ਦੇਖਿਆ ਜਿੰਨਾ ਕਿ ਇੱਥੇ ਦੇਖਦੇ ਇੱਕ ਦਿਨ ਚ ਹੈ। ਯਾਰ ਵਾਰੀ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ? ਅੱਜ ਭਾਈ ਦੇਸੇ ਤਰੀਕ ਅੱਜ ਕਿੰਨੀ ਹੈ ਮੁੰਡਿਓ? ਦੋ ਜੀ, ਦੋ। ਦੋ ਤਰੀਕ ਨੂੰ, ਦੋ ਫ਼ਰਵਰੀ ਨੂੰ ਟੂਰਨਾਮੈਂਟ ਆ ਭਾਈ ਦੇਸੇ ਭਾਈ ਟਰਾਲੀ ਮਹਿਕਮੇ ਦਾ। ਵੀਰਾ ਬੇਨਤੀ ਹੈ ਵੀਰਾਂ ਨੂੰ ਭਾਈ, ਆਪਾਂ ਨਾ ਤਾਂ ਇਹਨੂੰ ਕਰਵਾਉਣ ਚ ਆ, ਠੀਕ ਹੈ ਨਾ, ਨਾ ਆਪਾਂ ਜੀ ਤਾਰੀਫ ਕਰਨ ਚ ਆ। ਆਪਾਂ ਜੇ ਮਨ ਖੁਸ਼ ਕਰਨ ਆ ਗਏ, ਕਿਉਂਕਿ ਟਰੈਕਟਰ ਦੇਖਦੇ ਚੰਗੇ ਲੱਗਦੇ ਚੱਲਦੇ ਸਾਨੂੰ। ਵਿੱਚ ਕਹਿੰਦੇ ਵੀ ਤੁਸੀਂ ਆਹ ਕੀ ਕੰਮ ਕਰਿਆ, ਆਪਾਂ ਨਹੀਂ ਵੀਰ ਕਰਾ ਰਹੇ। ਖੜ ਜਾ ਖੜ ਜਾ, ਦੇਖ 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 ਦੇਖ, ਆਏ ਹਾਏ ਹਾਏ ਤੇਰੇ, ਆਏ ਤੇਰੇ, ਆਏ ਤੇਰੇ, ਆਏ ਹੌਲੈਂਡ ਦੇ। ਚੱਲ ਅੜ ਗਿਆ ਓਏ, ਚੱਲ ਓਏ ਮੁੰਡੇ, ਸ- ਸਿੰਘਾਂ ਦੇ ਜਾਂਦੇ ਕਾਰ ਸ਼ੂਕ ਦੀ ਬਾਅਦ। ਦੇਖੋ ਅੱਜ ਅੱਜ ਕਹਿੰਦੇ ਭਾਈ ਦੇਸੇ ਆ ਭਾਈ। ਹੌਲੈਂਡ ਜਮਾ ਟਰੈਕਟਰ ਕਹਿੰਦਾ ਸਿੰਪਲ ਹੀ ਆ ਭਾਈ। ਖਿੱਚ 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 ਖਿੱਚ, ਮਿੱਟੀ ਦੇਖੋ ਟਰਾਲੀ ਮੂਹਰੇ ਅੜਦੀ ਤੁਰੀ ਜਾਂਦੀ ਆ। ਮਾਰ ਸਿੱਧੂ ਦੀ ਫੋਟੋ ਲੱਗੀ ਆ ਝੋਟੇ, ਦੇਖੋ ਦੇਖ ਬਈ। ਕਿਹੜਾ ਪਿੰਡ ਆ ਮੁੰਡਿਓ? ਹਾਂਜੀ, ਕਿਹੜਾ ਪਿੰਡ ਹੈ? ਮਸਤੂਆਣਾ ਸਾਹਿਬ।
ਬਹਾਦਰਪੁਰ ਸੰਗਰੂਰ।
ਕੀ ਨਾਂ ਰੱਖਿਆ ਟਰੈਕਟਰ ਦਾ ਫਿਰ?
ਇਹਦਾ ਭਲਵਾਨ ਜੀ।
ਭਲਵਾਨ ਰੱਖਿਆਗਾ। ਜਿੱਤਿਆ ਪਹਿਲਾਂ ਮੈਚ ਮੁਚ ਕੋਈ ਤੇ ਕਹਿਮਾ ਹੁਣ ਲੱਗ ਗਿਆ ਕਿ ਲਾਉਣਾ ਜੇ?
ਬਾਅਦ ਮੈਚ ਆਈ।
ਆਹ ਮੈਚ ਆ, ਭਲਵਾਨ ਆ ਭਾਈ ਤਰਵੰਜਾ ਦਸ। ਇੱਧਰ ਕਹਿੰਦੇ ਪਿੰਡ ਵਾਲੇ ਮੁੰਡੇ ਖੜਿਆ ਗਵਾਂਢ ਦੇ। ਕਿਵੇਂ ਮੁੰਡਿਓ, ਕੀ ਹਾਲ ਨੇ? ਹੋਰ ਭਰਾ ਕਿਵੇਂ ਰਹੋਗੇ ਅੱਜ ਲਾਏਗਾ?
ਉਹ ਯਾਰ ਕੱਲ ਨਾ ਹੁੱਕ ਅੜ ਗਈ ਵਿੱਚ, ਟਰੈਕਟਰ ਇੱਕ ਪਾਸੇ ਖਿੱਚੀ ਗਿਆ।
ਹਾਂ। ਅੱਜ ਅੱਜ ਤਾਂ ਸੈੱਟ ਆ ਕੰਮ।
ਅੱਜ ਸੈੱਟ, ਅੱਜ ਦੇ- ਅੱਜ ਦੇਖਾਂਗੇ।
ਬਾਈ ਕਹਿੰਦਾ ਅੱਜ ਕੰਮ ਸੈੱਟ ਹੁਣ ਇਹਦੀ ਵਾਰੀ ਆ। ਅੱਜ ਪੈਪ ਪੂਪ ਕਿਵੇਂ ਇਹਦੀ? ਠੀਕ ਆ, ਅੱਜ ਤਾਂ ਹੀ ਲੈਂਦੀ।
ਠੀਕ ਆ, ਛਪੰਜਾ ਵੀ ਸੀ ਕੱਲ।
ਉਹ ਛਪੰਜਾ ਵੀ ਸੀਗਾ। ਲਾ ਭਾਈ ਨਾ ਟੂਰਨਾਮੈਂਟ ਕਰਾਇਆ, ਨਵੀਂ ਉਮਰ ਦੇ ਮੁੰਡੇ ਆ ਭਾਈ ਦੇਸੇ ਵਾਲੇ ਆ ਸਾਰੇ ਆ ਭਾਈ, ਸਾਰੇ ਆ ਮੁੰਡਿਆਂ ਨੇ ਟੂਰਨਾਮੈਂਟ ਕਰਾਇਆ। ਆਹ ਜ਼ੋਰ ਆ ਨਾ, ਆਹ ਜ਼ੋਰ ਆ। ਇੱਥੇ ਵਾਲੀਆਂ ਸੀਟੀਆਂ ਮਾਰਦੇ ਆ, ਗਾਹਾਂ ਨਹੀਂ ਪਤਾ ਟੱਪੂ ਆ ਕਿ ਟੱਪਦਾ ਨਹੀਂ। ਇੱਥੋਂ ਵਾਲਾ ਜ਼ੋਰ ਭੈੜਾ ਕਹਿੰਦੇ ਆ ਆ ਆ ਤੇਰੇ। ਭਾਈ ਚੱਲ ਬਈ ਓਏ, ਅੜ ਗਿਆ। ਦੇਖ ਲੈ ਕੀ ਬਣਦਾ।
ਦੇਖੀ ਚਲੋ ਪੈਂਤਰੇ। ਐ ਤੇਰੇ ਆ ਜਿਹੜਾ ਦ੍ਰਿਸ਼ ਆ ਨਾ, ਆਹ ਦ੍ਰਿਸ਼, ਆਹ ਦ੍ਰਿਸ਼, ਆਹ ਦ੍ਰਿਸ਼ ਦੇਖ ਦੇ ਹਾਲੈਂਡ ਦੇਖੀ। ਟਾਪ ਜਾਓ, ਟਾਪ ਚ ਚੌਥੇ ਜਾ। ਦੇਖੋ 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 ਮੁੰਡਿਓ, ਦੇਖੋ ਹਾਲੈਂਡ ਦੇ ਤਜਰਬੇ। ਦੇਖੋ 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 ਦੇਖੋ। ਓ ਕਿਹੜੇ ਗੇਅਰ ਚ ਸੀਗਾ?
ਪਹਿਲੇ ਚ ਦੂਜਾ ਸਹੀ ਆ ਅੱਜ, ਸਹੀ ਆ ਕਿਹੜਾ ਸਹੀ ਆ।
ਆ ਸਹੀ ਅੱਜ ਬਾ ਠੀਕ ਹੈ, ਓਕੇ ਜੇ ਮੈਂ ਝੋਟਾ ਬਾਬੇ ਦਾ ਦਮ ਚੜ ਗਿਆ। ਦੇਖੋ, ਭੱਜ ਲੈ ਪਾਸੇ ਨਾ ਭੱਜ, ਭੱਜ ਭੱਜ ਭੱਜ, ਧੱਕਾ ਲਾ ਦੇ, ਧੱਕਾ ਲਾ ਦੇ, ਧੱਕਾ ਤੇ ਬਾਬੇ ਦਮ ਚੜ ਗਿਆ। ਅਰਜਨ ਵੇਖੋ, ਅਰਜਨ, ਅਰਜਨ ਦਾ ਹੋ ਹਟਿਆ, ਨਿਬੜ ਗਿਆ ਇਹਦਾ, ਨਿਬੜ ਗਿਆ। ਕੱਲੀ ਰੇਸ ਹੀ ਰਹਿ ਗਈ ਅਰਜਨ ਤਾਂ ਭਾਈ ਓਏ। ਦੇਖੋ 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 ਮੁੰਡੇ, ਦੇਖੋ ਮੁੰਡੇ, ਦੇਖੋ ਨੱਚਦਾ, ਦੇਖ ਦੇਖ ਦੇਖ। ਟਰਾਲੀ ਥੱਲੇ ਲੱਗੀ ਤੁਰੀ ਜਾਂਦੀ ਜਮਾਂ। ਦੇਖੋ ਭਾਈ ਅਰਜਨ ਤਾਂ ਬਹੁਤ ਟਾਈਮ ਲਾਦਾ ਅਰਜਨ ਨੇ ਤਾਂ। ਅਰਜਨ ਭਮੀਰੀ ਬਣਿਆ ਓਏ। ਹੁਣ ਦੇਖੋ ਮੁੰਡੇ, ਅਰਜਨ ਭਮੀਰੀ ਬਣਿਆ। ਉਹ ਦੇਖ ਬਾਈ ਵੀ ਅੜਿਆ ਬੈਠਾ ਜਾਵਾਂ। ਦੇਖ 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 ਦੇਖ, ਟਾਪ ਮਾਰਿਆ ਓਏ, ਟਾਪ ਮਾਰਿਆ, ਹੁਣ ਜਾਂਦਾ ਓਏ। ਅਰਜਨ ਦੇ ਟਰਬੋ ਲਾਈ ਓਏ। ਹੁਣ ਦਿਖਾਉਣੇ ਆ ਸਲਾਈਸਰੀ ਵਾਲੇ ਬੜੇ ਲਾਇਆ ਬਟੂਆਂ ਨਾਲ। ਦੇਖ ਹੌਸਟੇਜ ਦੀ ਲੱਗੀ ਹੋਈ ਆ। ਕਿਉਂ ਕਿਵੇਂ ਆ? ਠੀਕ ਆ। ਦੇਖੋ ਓਏ ਹਾਲੈਂਡ ਦਾ ਓਏ ਸਰੀ ਲਾ ਰੱਖਿਆ, ਤੇਲ ਨਾਲ ਆਹੀ ਵੈਲਡਿੰਗ ਕਰਾ ਰੱਖਿਆ ਨਟ ਪਾਉਣ ਨੂੰ, ਤਰਸ ਹੀ ਨਹੀਂ ਆਵਾ ਉਹ ਝੋਟੇ ਓਏ।
ਉਹ ਮੁੰਡੇ ਦਾ ਜਿਹੜਾ ਉਹ ਫਿਰਦਾ
ਕਿਹੜਾ ਲੈ ਬਾਈਏ ਤੇਰਾ ਉਹ ਝੋਟਿਆ ਹੈ ਬਾਈ ਓਏ?
ਸੁੱਖੀ ਆ ਜਿਹੜਾ।
ਬਾਈ ਓਏ ਹਾਲੈਂਡ ਤੇਰਾ ਏ ਝੋਟਾ, ਪੰਪ ਨਾਲ ਹੀ ਨਟ ਵੈਲਡਿੰਗ ਕਰਾਦਾ, ਹੱਥ ਨਾਲ ਹੀ ਖੁੱਲਾ ਕਰੂ ਕਹਿੰਦਾ ਓਏ।
ਅੱਸੀ ਘੰਟੇ ਚੱਲਿਆ, ਘੰਟੇ ਅੱਸੀ ਚੱਲਿਆ ਇਹ।
ਹੈ ਅੱਸੀ ਘੰਟੇ ਚੱਲਿਆ ਬਾਈ, ਕਹਿੰਦਾ ਰੀਲ ਬਣਾਉਂਦੇ ਇਹਦੇ ਨਾਲ ਆਪਾਂ ਦੂਆ ਬਾਈ। ਉਹ ਚੱਕਤਾ ਮੁੰਡਿਆਂ ਨੇ, ਦੇਖੋ ਵਧਾਤਾ ਵਧਾਤਾ, ਹੋਰ ਵਧਾਤਾ ਮੁੰਡਿਆਂ ਨੇ, ਤੇਲ ਸਿਰਾ ਲਾ ਜਾਵਾਂ। ਚੱਲ ਓਏ, ਆ ਤੇਰੇ, ਹੈ ਤੇਰੇ, ਹੈ ਤੇਰੇ। ਇਹ ਤੋੜਨਗੇ ਟਰਾਲੀ ਅੱਜ ਓਏ। ਲੈ ਬਾਹਰ ਅਮੜੇ ਮੁੰਡਿਆ, ਚੱਲ ਓਏ, ਦੱਬ ਗਿਆ। ਦੂਜਾ ਨਹੀਂ ਲੈਂਦਾ ਜੇ, ਦੂਜਾ ਗੇਅਰ ਨਹੀਂ ਲੈਂਦਾ ਜੇ ਬਾਈ। ਮੁੰਡੇ ਨੇ ਜ਼ੋਰ ਹੀ ਨਹੀਂ ਲਵਾਇਆ, ਗੇਅਰ ਹੀ ਨਹੀਂ ਪਾਇਆ ਗਿਆ ਮੁੰਡੇ ਤੋਂ। ਨਵਾਂ ਟਰੈਕਟਰ ਆ, ਨੱਬੇ ਘੰਟੇ ਚੱਲਿਆ। ਜਾਣ ਦੇ।
ਦੇਖਦੇ ਆ ਓਏ ਤੀਜਾ ਭਾਈ, ਦੇਖ ਦੇਖ ਦੇਖ, ਚੱਲ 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 ਜਾਣ ਦੇ। ਦੇਖੀ ਚੱਲ, ਦੇਖੀ ਚੱਲ, ਦੇਖੀ ਚੱਲ,
ਹਰ ਇੱਕ ਮਾਂ ਦਾ ਪੁੱਤ ਕਮਾਊ ਹੈ ਸਾਡੇ ਪਿੰਡ
ਦੇਖ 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 ਦੇਖ, ਛੱਲੇ ਓਏ ਛੱਲੇ, ਛੱਲੇ ਓਏ ਛੱਲੇ।
ਪੁੱਤ ਕਮਾਊ ਹੈ ਪਿੰਡ ਦੇ ਰੱਬ ਦੀਆਂ ਮਿਹਰਾਂ ਨੇ। ਬਾਈ ਟਾਈਮ ਦੱਸੋ ਟਾਈਮ। ਇਹ ਭੰਬੀਰੀਆਂ
ਤਰੀਕਾ ਦਿਖਾਉਨੇ ਆ, ਟਰਬੋ ਲਾਈ ਹੋਈ, ਜਗਾੜ ਕਰਿਆ ਹੋਇਆ ਹੈ।
ਲੈ ਵੀ ਮੁੰਡਾ ਵਾਦਾ ਰਹਿ
ਆਹ ਦੇਖੋ ਸਾਰੇ ਜਗਾੜ ਕਰੇ ਹੋਏ ਆ, ਲਾਏ ਹੋਏ ਆ ਟਰਬੋ।
ਲੋਕਾਂ ਦਾ ਪਤਾ ਦੀ ਗੱਲ ਕਰ।
ਸ਼ਾਇਦ ਹਰਿਆਣੇ ਤੋਂ ਹੋਊ। ਦੇਖਦੇ ਆ ਭਾਈ ਕੀ ਬਣਦਾ ਇਹਦਾ।
ਹੁਣ ਫੋੜ ਫੂਕਦਾ ਚਾਉ ਤੇਰੇ ਪੇਕਿਆਂ ਨੂੰ ਉਹ ਗੱਲ ਟਿਕਾਣੇ ਲੱਗੀ ਪਈ ਐ। ਚੱਲ ਸਵਾਰੀ, ਉਹ ਲਾਲ ਸਵਾਰੀ ਪਾ ਕੇ ਬਹਿ ਜਾ ਤੂੰ, ਹੁਣ ਬਹਿ ਜਾ, ਗੱਲ ਜਿਹੜੀ ਟਿਕਾਣੇ ਲੱਗੀ ਪਈ ਐ।
ਦੇਖੋ ਹੈ ਟਰੈਕਟਰ ਤਕੜਾ ਲੱਗਦਾ, ਦਬ ਗਿਆ। ਪਹਿਲੀ ਸਹੀ ਸੀਗਾ, ਪਹਿਲੀ ਸਹੀ ਸੀ, ਦਬ ਗਿਆ। ਆਹੀ ਗੇੜਾ ਮਰੂਗਾ ਉਦੋਂ ਫਿਰ ਚੜ ਜੂ, ਉਦੋਂ ਬਾਅਦ ਲੱਤ ਨਹੀਂ ਦਿੰਦੇ। ਦੋ ਤਰੀਕ ਆ ਭਾਈ ਅੱਜ ਦਾ ਗਾ ਬਲੌਗ। ਉਹ ਅੜ ਗਿਆ, ਅੜ ਗਿਆ ਬਾਈ, ਤਿਆਰੀ ਵਾਲੀ ਕਰਕੇ ਲਿਆਈ ਸੀ ਯਾਰ, ਉਹ ਹੋ ਗਿਆ ਕੰਮ ਉਹਦਾ ਤਾਂ ਬਾਈ। ਬਾ ਖੜ ਗਿਆ ਅਰਜਨ ਦਾ, ਭੂੰ ਬੋਲ ਗਈ ਭੂੰ ਅਰਜਨ ਦੀ ਭਾਈ ਭੂੰ। ਦੇ ਧੂਆਂ ਦੇਖੋ ਓਏ ਜਾਊਗਾ, ਦੇਖੋ ਭਾਈ ਲੈ ਗਿਆ, ਉਹ ਲੈ ਗਿਆ। ਅੱਠ ਵੀ ਦਿਖਾਉਨੇ ਆ ਟੀ ਟਵੰਟੀ। ਆ ਦੇਖੋ ਟਰਬੋ ਲਾਈ ਹੋਈ ਬਾਈ, ਆ ਫੁੱਲੀ ਪਈ ਆ ਹੁਣ ਵੀ ਓਏ। ਆ ਤੁਹਾਨੂੰ ਦਿਖਾਵਾਂ ਬਾਈ, ਰੇਸ਼ ਮਾਰੀ ਤੇਰਾ ਬਾਈ, ਮਾਰੀ ਮਾਰੀ ਰੇਸ਼ ਮਾਰੀ। ਆਏ ਹਾਏ ਓਏ, ਆ ਨਵੀਂ ਲੱਗੀ ਆ ਟਰਬੋ, ਦੇਖ ਆ ਪੈ ਫੁਲਾਈ ਪਈ ਆ ਤਾਂ। ਹਾਂ ਦੇਖੋ ਦੇਖੋ ਕੀ ਕਰਦਾ ਇਹ ਬਾਈ ਨੇ ਨਵਾਂ ਜਗਾੜ ਕਰਾ ਕੇ ਲਿਆਂਦਾ, ਜਮਾਂ ਨਵਾਂ ਟਰੈਕਟਰ ਆ ਬਾਈ ਆ ਵੀ ਓਏ। ਕਿਹੜਾ ਪਿੰਡ ਆ ਬਾਈ?
ਐਣੀ ਮਾਤਾ ਵੀਰ ਜੀ।
ਅੱਛਾ ਤੁਸੀਂ ਵੀ ਲਾਇਆ ਅੱਜ?
ਹਾਂ ਵੀਰ ਜੀ ਲਾਇਆ।
ਫੂਕੇ ਹੀ ਮਾਰਦਾ। ਅੱਜ ਨਵੀਂ ਲਵਾਈ ਆ ਟਰਬੋ?
ਤਾਜੀ ਹੈ ਬਾਈ, ਪਹਿਲਾ ਗੇੜਾ ਹੀ ਆ ਚਾਂਸ।
ਪਹਿਲਾਂ ਜਾਣ ਸੀ ਅੱਜ ਬਾਈ ਕਹਿੰਦਾ ਨਵੀਂ ਟਰਬੋ ਲਵਾਈ ਹੈ।
ਚੈੱਕ ਵੀ ਨਹੀਂ ਕਰਿਆ।
ਆਏ ਹਾਏ ਓਏ, ਬਾਈ ਕਹਿੰਦਾ ਚੈੱਕ ਵੀ ਨਹੀਂ ਕਰਿਆ ਓਏ। ਲੈ ਬਈ ਦੇਖਦੇ ਆ ਮੁੰਡੇ ਨੇ ਟਰਬੋ ਜਮਾ ਨਵੀਂ ਲਵਾਈ ਆ, ਦੇਖੋ ਮਾਰੋ ਨਿਗਾਹ। ਪਹਿਲੇ ਦਿਨ ਹੀ ਅੱਜ ਕੰਮ ਤੇ ਲਿਆ ਕੇ ਛੱਡਿਆ, ਲਾਉਂਦਾ ਫਿਰੇ ਨੀ ਕੇਪੀ ਬੋਲਦੀ ਆ, ਦੇਖੋ ਕਰਾਂ। ਚੱਲ ਪਿਆ ਚੱਲ ਪਿਆ ਗਿਆ, ਇਹ ਜਾਊਗਾ। ਹੈਗਾ ਭਾਈ ਪੰਪ ਤੇਲ। ਛੱਤੀ ਦੀ ਨੇ ਧਰਤੀ ਹਿਲਿਆ ਦੀ ਭਾਈ, ਲੋਕ ਹਲਿਆ ਤੇ ਮੇਲੇ ਜਾ ਛੱਤੀ ਦੀ ਨੇ ਕਹਿੰਦੇ। ਦੇਖੋ ਜਾਂਦਾ, ਦੇਖੋ ਜਾਂਦਾ, ਵੱਡਾ ਹੋਰ ਗੇਅਰ ਮਾਰਿਆ, ਤੇਰੀ ਚੌਥਾ ਮਾਰਿਆ ਓਏ ਟਾਪ ਆ ਇੱਥੇ ਧੋਖਾ ਖਾ ਕੇ ਵੱਡੇ ਟਾਪ ਚ ਆਉਣੇ।
ਜਦੋਂ ਸਮੇਂ ਤੇ ਗੱਲ ਆਈ ਤਾਂ ਕਹਿੰਦੇ ਫੇਰ ਪਤਾ ਲੱਗਣਾ।
ਕਿਆ ਧੱਕਾ ਲਾ ਦੇ, ਲਾ ਦੇ ਭਾਈ ਧੱਕਾ। ਹੁਣ ਬਾਈ ਐਂ ਕੱਢ ਇਹਦਾ, ਹਜੇ ਕਿਹੜਾ ਪੱਟੂ ਹਟਦਾ। ਲਾ ਦੇ ਧੱਕਾ। ਆਠ ਗਿਆਰਾਂ ਮਗਰ ਪਾ ਲਈ ਟਰਾਲੀ ਹੁਣ। ਬਹੁਤ ਆ, ਬਹੁਤ ਆ। ਨਹੀਂ, ਉਨਾਹਠ ਗਿਆਰਾਂ ਲੈ ਗਿਆ। ਉਨਾਹਠ ਗਿਆਰਾਂ ਕਹਿੰਦਾ, ਉਨਾਹਠ ਗਿਆਰਾਂ ਪੈ ਗਿਆ। ਓਏ ਝੋਟਾ ਸਿੱਧੂ ਵਾਲਾ।
ਅੜ ਗਿਆ, ਅੜ ਗਿਆ, ਅੜ ਗਿਆ, ਅੜ ਗਿਆ, ਅੜ ਗਿਆ।
ਇਹ ਸੜ ਗਿਆ ਭਾਈ ਬਾਬੇ ਵਾਲਾ। ਚੱਲ ਓ ਬਾਬਾ ਚੱਲ, ਦੇਖੋ ਦੇਖ ਜਾਂਦਾ ਤੇਰਾ ਹੈ ਤੇਰੇ। ਚੱਲ ਬਾਬਾ ਚੱਲ ਬਾਬਾ ਚੱਲ, ਦੇਖ ਓਏ ਤੂੰ ਆ ਜਾਂਦਾ। ਬਸ ਚੱਲ ਚੱਲ ਝੋਟਿਆ, ਚੱਲ ਝੋਟਿਆ, ਚੱਲ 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 ਝੋਟਿਆ ਚੱਲ। ਪਰੇ ਹੋ ਬਈ, ਪਰੇ ਹੋ। ਆ ਗਈ ਭਾਈ ਜੇਬੀਸੀ।